ਇਹ ਗਰੀਬ ਨੂੰ ਇਹ ਗੱਲ ਸੋਚਣੀ ਪਊਗੀ। ਲੜਾਈ ਇਸ ਗੱਲ ਦੀ ਹੈ, ਸਾਰੀ ਵਰਲਡ ਦੀ ਲੜਾਈ ਹੈ। ਇੱਕ ਪਾਸੇ ਸਾਰੀ ਵਰਲਡ ਦਾ ਗਰੀਬ ਹੈ, ਇੱਕ ਪਾਸੇ ਉਹ ਚੰਦ ਆਦਮੀ ਨੇ ਜਿਹੜੇ ਵਰਲਡ ਬੈਂਕ ਵਾਲੇ ਨੇ। ਕੁਝ ਬੰਦੇ ਉਹਨਾਂ ਨੇ ਆਪਣੇ ਨਾਲ ਰਲਾ ਲੈਣੇ ਨੇ, ਬੜੀ ਬੜੀਆਂ ਤਨਖਾਹਾਂ ਦੇ ਕੇ, ਬੜੇ ਬੜੇ ਅਹੁਦੇ ਦੇ ਕੇ, ਉਹਨਾਂ ਦੇ ਨਾਲ ਹੱਥ 'ਚ ਲੈ ਕੇ ਰਾਜ ਕਰਦੇ ਹੁੰਦੇ ਨੇ। ਜਿਵੇਂ ਸਰਦਾਰ ਬਣਾ ਕੇ ਸਰਦਾਰਾਂ ਦੇ ਜ਼ਰੀਏ ਰਾਜ ਕਰਦੇ ਨੇ, ਜੈਲਦਾਰ ਬਣਾਤੇ, ਸਰਕਾਰਾਂ ਰਾਜ ਕਰਦੀਆਂ ਰਹੀਆਂ ਨੇ ਅਫਸਰ ਬਣਾ ਕੇ। ਇਹ ਲੜਾਈ ਹੈ। ਹੁਣ ਇੱਥੇ ਉਹ ਆਦਮੀ ਲੜਾਈ ਨੂੰ ਇਸ ਸਿਰੇ ਚਾੜਨਗੇ ਜਿਹੜੇ ਸਵਾਰਥ ਤੋਂ ਉੱਤੇ। ਬਾਕੀ ਤਾਂ ਸਵਾਰਥੀਆਂ ਦੀ ਲੜਾਈ, ਇੱਕ ਪਾਸੇ ਸਵਾਰਥੀ ਨੇ, ਜੇ ਦੂਜੇ ਪਾਸੇ ਵੀ ਸਵਾਰਥੀ ਹੋਏ ਤਾਂ ਲੜਾਈ ਉਹੀ ਜਿੱਤਣਗੇ ਪਰਲੇ ਪਾਸੇ ਵਾਲੇ। ਜੇ ਸਵਾਰਥੀਆਂ ਦੇ ਨਾਲ ਸਵਾਰਥੀ ਲੜਨਗੇ ਨਾ, ਤਾਂ ਪੈਸੇ ਵਾਲੇ ਸਵਾਰਥੀ ਜਿੱਤਣਗੇ, ਕਿ ਇਹਨਾਂ ਵਿੱਚੋਂ ਖਰੀਦ ਲੈਣਗੇ ਬੰਦਿਆਂ ਨੂੰ, ਸਵਾਰਥੀਆਂ ਨੂੰ। ਚਾਹੇ ਅਸੀਂ 99 95% ਵੀ ਹੋਈਏ, ਜਿਹੜੇ ਸਾਡੇ ਸਵਾਰਥੀ ਨੇ, ਸਾਡੇ ਵਿੱਚ ਸਵਾਰਥੀ ਹੋਣਗੇ, ਉਹਨਾਂ ਨੂੰ ਉਹਨਾਂ ਨੇ ਖਰੀਦ ਲੈਣਾ, ਸਵਾਰਥੀਆਂ ਨੂੰ ਪੈਸੇ ਨਾਲ, ਉਹਨਾਂ ਦੇ ਜ਼ਰੀਏ ਰਾਜ ਕਰ ਲੈਣਗੇ। ਇਹੀ ਕਰਦੇ ਹੁੰਦੇ ਨੇ। ਜੇ ਤਾਂ ਅਸੀਂ ਛੱਡਤਾ ਸਵਾਰਥ, ਸਵਾਰਥ ਛਡਾਉਣਗੇ ਧਰਮ, ਧਰਮ ਦੇ ਬਿਨਾਂ ਸਵਾਰਥ ਨਹੀਂ ਛਡਾਇਆ ਜਾ ਸਕਦਾ। ਹੁਣ ਉਹ ਆਦਮੀ ਜਿਹੜੇ ਧਾਰਮਿਕ ਨੇ, ਸਵਾਰਥ ਤੋਂ ਉੱਤੇ ਉੱਠੇ ਹੋਏ ਨੇ, ਹੈਗੇ ਨੇ ਜਾਂ ਉੱਠ ਸਕਦੇ ਨੇ, ਉੱਠਣ ਦਾ ਇਰਾਦਾ ਰੱਖਦੇ ਨੇ, ਪਬਲਿਕ ਦੇ ਵਿੱਚ ਵੀ ਹੈਗੇ ਨੇ, ਉਹ ਧਰਮੀ ਨੇ ਪਬਲਿਕ ਦੇ ਵਿੱਚ ਵੀ। ਧਰਮ ਦੀ ਕੋਈ ਇਹ ਥੋੜ੍ਹੀ ਹੈ ਵੀ ਉਹਤੇ ਬਾਣਾ ਪਾਇਆ ਹੁੰਦਾ, ਧਰਮ ਦਾ ਅੰਦਰ ਹੈ ਸਾਰਿਆਂ ਦੇ। ਸਵਾਰਥ ਤੋਂ ਉੱਤੇ ਉੱਠ ਕੇ ਆਦਮੀ ਨੇ ਜਿਹੜੇ, ਉਹ ਮੈਦਾਨ ਚ ਆਉਣਗੇ, ਨਿਸਵਾਰਥ ਹੋ ਕੇ ਖੜੇ ਹੋਣਗੇ, ਇਕੱਠੇ ਹੋ ਕੇ ਦੂਜਿਆਂ ਨੂੰ ਸਮਝਾਉਣਗੇ, ਦੂਜਿਆਂ ਵਾਸਤੇ ਲੜਨਗੇ।
ਹਾਂਜੀ।
ਤੇ ਚੰਗੇ ਆਦਮੀ ਜਿਹੜੇ ਦੂਜਿਆਂ 'ਚ ਵੀ ਨੇ ਸਾਡੇ ਵਿੱਚ, ਉਹਨਾਂ ਨੂੰ ਮੂਹਰੇ ਲਿਆਉਣਗੇ, ਜਿਨ੍ਹਾਂ ਨੂੰ ਕੋਈ ਸਵਾਰਥ ਨਹੀਂ, ਉਹਨਾਂ ਦੇ ਹੱਥ 'ਚ ਪਾਵਰ ਦੇਣਗੇ। ਫਿਰ ਆਮ ਪਬਲਿਕ ਦਾ ਫਾਇਦਾ ਹੋਊਗਾ, ਵਰਨਾ ਨਹੀਂ ਹੋ ਸਕਦਾ। ਸਵਾਰਥ ਤੋਂ ਉੱਤੇ ਉੱਠਣਾ ਪਊਗਾ। ਹੁਣ ਸਵਾਰਥ ਵਿੱਚ ਆ ਜਿਹੜੀ ਲੜਾਈ ਹੈ ਸਾਡੇ ਹੁਣ ਅੱਜ, ਸਵਾਰਥੀਆਂ ਦੀ ਲੜਾਈ ਹੈ।
ਹਾਂਜੀ।
ਉਹ ਕਹਿੰਦਾ ਮੈਂ ਲੀਡਰ ਹਾਂ, ਉਹ ਕਹਿੰਦਾ ਮੈਂ ਲੀਡਰ। ਹਾਲਾਂਕਿ ਯੂਨੀਅਨ ਵਾਲੇ ਤਾਂ ਨਹੀਂ ਕਹਿੰਦੇ ਲੀਡਰ ਦੀ ਗੱਲ ਕਰਦੇ, ਉਹ ਜਿਹੜੇ ਦੂਏ ਨੇ ਜਿਹਨੂੰ ਤਜਰਬਾ ਕੋਈ ਨਹੀਂ, ਐਵੇਂ ਮੁੰਡੇ ਨੇ ਜ਼ਿਆਦਾ ਜਿਹੜੇ ਗਰਮ ਸੁਭਾਅ ਦੇ ਆਦਮੀ ਨੇ, ਗਰਮ। ਦੇਖ, ਇੱਕ ਗਰਮ ਹੁੰਦਾ, ਇੱਕ ਹੁੰਦਾ ਠੰਡਾ ਸੁਭਾਅ, ਤੱਤਾ ਠੰਡਾ ਸੁਭਾਅ। ਇੱਕ ਜੋਸ਼ ਹੈ, ਇੱਕ ਹੋਸ਼ ਹੈ। ਇਹ ਲੜਾਈ ਜੋਸ਼ ਨਾਲ ਨਹੀਂ ਜਿੱਤੀ ਜਾ ਸਕਦੀ ਕਦੇ। ਜੋਸ਼ ਨਾਲ ਇੱਥੇ ਕੋਈ ਵੀ ਨਹੀਂ ਲੜਾਈ ਜਿੱਤ ਹੋਈ। ਜੋਸ਼ ਨਹੀਂ ਦੀ ਲੋੜ ਹੈ, ਵੀਰ ਰਸ ਦੀ ਲੋੜ ਹੈ। ਇਹਨਾਂ ਨੂੰ ਪਤਾ ਹੀ ਨਹੀਂ ਹੈ ਜੋਸ਼ ਕੀ ਹੁੰਦਾ, ਵੀਰ ਰਸ ਕੀ ਹੁੰਦਾ। ਵੀਰ ਰਸ ਹੋਰ ਚੀਜ਼ ਹੈ, ਜੋਸ਼ ਹੋਰ ਚੀਜ਼ ਹੈ। ਜੋਸ਼ ਅਗਿਆਨੀਆਂ ਨੂੰ ਹੁੰਦਾ, ਵੀਰ ਰਸ ਬੁੱਧਵਾਨਾਂ ਨੂੰ ਹੁੰਦਾ। ਬੁੱਧਵਾਨ ਡਰਦੇ ਨਹੀਂ ਹੁੰਦੇ। ਛੇਵੇਂ ਪਾਤਸ਼ਾਹ ਨੇ ਵੀ ਤਲਵਾਰ ਚੱਕੀ ਹੈ, ਕੀ ਸੀ ਉਹਦੇ ਕੋਲ? ਕੋਈ ਟ੍ਰੇਨਿੰਗ ਸੈਂਟਰ ਸੀ, ਕੋਈ ਸਪਲਾਈ ਲਾਈਨ ਸੀ? ਕੁਛ ਵੀ ਨਹੀਂ ਸੀ। ਚਾਰ ਲੜਾਈਆਂ ਲੜੀਆਂ, ਚਾਰੇ ਜਿੱਤੀਆਂ, ਗੋਡੀਆਂ ਲੁਆਤੀਆਂ। ਉੱਥੇ ਕੀ ਸੀ? ਵੀਰ ਰਸ ਸੀ, ਜੋਸ਼ ਨਹੀਂ ਸੀ। ਖਾਲਸੇ 'ਚ ਕਦੇ ਜੋਸ਼ ਨਹੀਂ ਹੋਇਆ, ਵੀਰ ਰਸ ਸੀ। ਜਬ ਇਹ ਬਾਣ ਲੱਗਾ ਤਬ ਰੋਸ ਜਾਗੈ। ਜਦ ਦੂਏ ਦਾ ਵਾਰ ਆਉਂਦਾ, ਸਾਡੇ ਵੱਜਦਾ, ਅਸੀਂ ਬਚਾ ਲੈਂਦੇ ਹਾਂ, ਉਹਨੂੰ ਕਹਿੰਦਾ ਭਾਈ ਦੇਖ, ਇੱਕ ਵਾਰ ਤਾਂ ਕਰਤਾ, ਦੂਆ ਨਾ ਕਰੀ। ਜੇ ਦੂਆ ਵੀ ਕਰ ਦੋ, ਕਹਿੰਦੇ ਦੋ ਕਰਤੇ, ਹੁਣ ਤੀਆ ਨਾ ਕਰੀ। ਜੇ ਤੀਆ ਵੀ ਕਰ ਦੇਵੇ ਫਿਰ ਸਾਡਾ ਹੱਕ ਹੈ ਕਰਨ ਦਾ, ਵਰਨਾ ਸਾਡਾ ਹੱਕ ਹੀ ਨਹੀਂ ਵਾਰ ਕਰਨ ਦਾ। ਇਹ ਹੈ ਵੀਰ ਰਸ। ਜੋਸ਼ ਹੈ, ਚੰਗੇ ਭਲੇ ਉਹੀ ਗਲ ਪੈ ਜਾਣਾ। ਉਹ ਜੋ ਗੱਲਬਾਤ ਸਾਡੀ ਚੱਲਦੀ ਹੈ, ਸਰਕਾਰ ਵੀ ਚਾਹੁੰਦੀ ਹੈ ਗੱਲਬਾਤ ਕਰੀਏ, ਇਹ ਵੀ ਚਾਹੁੰਦੇ ਨੇ। ਤੁਸੀਂ ਵਿਚਾਲੇ ਕਹਿੰਦੇ ਹੁਣੇ ਚੁੰਡੀ ਵੱਢੋ ਜੋਸ਼ ਵਾਲੇ, ਤੇ ਤਾਂ ਸਰਕਾਰ ਹੀ ਚਾਹੁੰਦੀ ਹੈ ਵੀ, ਇਹ ਤਾਂ ਸਰਕਾਰ ਹੀ ਚਾਹੁੰਦੀ ਹੈ ਵੀ ਝਗੜਾ ਹੋਵੇ, ਇਹ ਤਾਂ ਸਰਕਾਰ ਦੇ ਫਾਇਦੇ ਜਾਊ। ਮੈਨੂੰ ਅਕਲ ਥੋੜੀ ਹੈ, ਅਕਲ ਥੋੜੀ ਵਾਲਿਆਂ ਦਾ ਜਿਹੜਾ ਨਾ ਗੁੱਸਾ ਬਾਹਰ ਪੈ ਜਾਂਦਾ ਹੈ, ਜੋਸ਼ ਹੁੰਦਾ। ਜਿੰਨੀ ਵੱਡੀ ਅਕਲ ਹੋਊ, ਉਹ ਆਪਣੇ ਗੁੱਸੇ ਨੂੰ ਦਬਾ ਕੇ ਰੱਖਦੀ ਹੈ, ਹਜ਼ਮ ਕਰਦੀ ਹੈ। ਕਹਿੰਦਾ ਬੀਰਬਲ ਦੀ ਗੱਲ ਆਉਂਦੀ ਹੈ ਨਾ ਕਹਾਣੀ, ਬੀਰਬਲ ਤੋਂ ਅਕਬਰ ਪੁੱਛਿਆ ਵੀ ਅਕਲ ਕੋਈ ਚੀਜ਼ ਹੈ? ਉਹ ਕਹਿੰਦਾ ਹਾਂ। ਕਹਿੰਦਾ ਦੱਸ ਕੀ ਚੀਜ਼ ਹੈ? ਉਹ ਕਹਿੰਦਾ ਦੱਸਣ ਵਾਲੀ ਚੀਜ਼ ਨਹੀਂ, ਦਿਖਾਉਣ ਵਾਲੀ ਚੀਜ਼ ਹੈ।
ਅੱਛਾ।
ਉਹ ਕਹਿੰਦਾ ਵੀ ਕੀ, ਵੀ ਜੇ ਕੋਈ ਚੀਜ਼ ਹੈ ਉਹ ਕੁਝ ਖਾਂਦੀ ਵੀ ਹੈ? ਕਹਿੰਦਾ ਹਾਂ ਖਾਂਦੀ ਹੈ। ਕਹਿੰਦਾ ਦੱਸ ਕੀ ਖਾਂਦੀ ਹੈ? ਕਹਿੰਦਾ ਅਕਲ ਗੁੱਸਾ ਖਾਂਦੀ ਹੈ। ਅਕਲ ਗੁੱਸਾ ਖਾਂਦੀ ਹੈ, ਅਕਲ ਗਮ ਪੀਂਦੀ ਹੈ। ਜੇ ਗੁੱਸਾ ਔਰ ਗਮ ਜੀ ਦੋਏ ਹੋ ਗਏ, ਉਹ ਬੇਅਕਲ ਹੈ। ਗਮ ਦੇ ਨਾਲ ਡਿਪਰੈਸ਼ਨ ਹੋ ਜੂ, ਗੁੱਸੇ ਨਾਲ ਦੂਏ ਨੂੰ ਮਾਰ ਦੂ, ਆਪ ਮਰ ਜੂ। Sikhi ਵਿੱਚ ਦੋਏ ਪ੍ਰਮਾਣ ਨਹੀਂ।
ਗੁਰੂਆਂ ਨੇ ਸਿੱਖਿਆ ਹੀ ਨਹੀਂ ਦਿੱਤੀ। ਜਿਹੜੇ ਸਿੱਖ ਭੁੜਕਦੇ ਫਿਰਦੇ ਨੇ ਮੁੰਡੇ ਸਿੱਖਾਂ ਦੇ, ਉਹਨਾਂ ਨੂੰ Sikhi ਦੇ ਊੜੇ ਆੜੇ ਦਾ ਵੀ ਨਹੀਂ ਪਤਾ। ਅੱਗੇ ਅਸੀਂ ਦੇਖ ਲਿਆ ਕੀ ਬਣਿਆ। ਇਹ ਲੀਡਰ ਬਣੇ ਫਿਰਦੇ ਨੇ ਕੋਈ ਬਿਨਾਂ ਹੀ Sikhi ਤੇ। ਅੱਗੇ ਤੁਸੀਂ ਦੇਖ ਲਿਆ ਕੀ ਹੋਇਆ। ਇਹ ਸਿਆਣੇ ਨੇ ਜਿਹੜੇ ਆਪਣੇ ਬੰਦੇ ਕਹਿੰਦੇ ਨੇ ਅਸੀਂ 84 ਨਹੀਂ ਬਣਨ ਦੇਣਾ, ਸਿਆਣੇ ਨੇ ਉਹ, ਉਹਨਾਂ ਨੂੰ ਪਤਾ ਹੈ ਵੀ ਕੀ ਕਰਦੇ ਨੇ। ਫਰਜ਼ ਕੀਤਾ ਚਲੋ ਮੈਂ ਗਰਮ ਗੱਲ ਕਰਦਾ ਤਾਂ ਮੇਰੇ ਤੇ ਸ਼ੱਕ ਸਾਰਿਆਂ ਨੂੰ ਹੋਊ ਵੀ ਕਿਤੇ ਸਰਕਾਰ ਦਾ ਇਹ ਤਾਂ ਸਰਕਾਰ ਦਾ ਕੰਮ ਕਰ ਰਹੇ ਹੋ ਤੁਸੀਂ, ਦੁਸ਼ਮਣ ਦਾ ਕੰਮ ਕਰ ਰਹੇ ਹੋ। ਜੋ ਦੁਸ਼ਮਣ ਨੂੰ ਕਰਨਾ ਚਾਹੀਦਾ ਸੀ, ਜੋ ਦੁਸ਼ਮਣ ਚਾਹੁੰਦਾ ਤਾਂ ਉਹ ਤਾਂ ਤੁਸੀਂ ਕਰ ਰਹੇ ਹੋ। ਤੇ ਫਿਰ ਤੁਹਾਡੇ ਸ਼ੱਕ ਤੁਹਾਡੇ ਤੇ ਜਾਵੇ ਕਿਵੇਂ ਨਾ, ਕਿਉਂ ਨਾ ਜਾਵੇ ਸ਼ੱਕ? ਚਾਹੇ ਤੁਸੀਂ ਬੇਵਕੂਫੀ ਨਾਲ ਕਰ ਰਹੇ ਹੋ, ਨੋਇੰਗਲੀ ਨਹੀਂ ਕਰ ਰਹੇ, ਗੁੱਸੇ ਜਾਵੇ ਵੀ ਕਰ ਰਹੇ ਹੋ। ਅਕਲ ਵਾਲੇ ਬੋਲਣ, ਸ਼ਾਂਤ ਸੁਭਾਅ ਵਾਲੇ ਬੋਲਣ, ਧਰਮ ਵਾਲੇ ਬੰਦੇ ਇਹਨਾਂ ਨੂੰ ਇਕੱਠੇ ਰੱਖਣ। ਅਸੀਂ ਇਹਨਾਂ ਨੂੰ ਇਕੱਠੇ ਰੱਖਣਾ। ਇਹ ਗੱਲਾਂ ਮੈਂ ਕਹਿ ਸਕਦਾ ਕਿ ਮੈਂ ਚਾਹੁੰਦਾ ਇਕੱਠੇ ਰਹਿਣ ਇਹ, ਜਿਹਨਾਂ ਨੇ ਬਚਣਾ। ਇਹ ਜ਼ੁਲਮ ਦੇ ਜ਼ਾਲਮ ਸਰਕਾਰ ਖਾ ਰਹੀ ਹੈ ਸਾਰਿਆਂ ਨੂੰ, ਜਿਉਂਦਿਆਂ ਨੂੰ। ਇਹਨਾਂ ਨੂੰ ਬਚਣਾ ਕਿਵੇਂ ਹੈ, ਇਹਨਾਂ ਨੂੰ ਬਚਾਉਣਾ ਕਿਵੇਂ ਹੈ, ਇਕੱਠੇ ਰੱਖਣਾ ਕਿਵੇਂ ਹੈ, ਇਹ ਹੁਣ ਧਰਮ ਦਾ ਕੰਮ ਹੈ। ਫਿਰ ਧਰਮ ਵਾਲਿਆਂ ਨੇ ਕੋਈ ਇਹਨਾਂ ਦੀ ਜੇ ਕੱਲ੍ਹ ਨੂੰ ਰਾਜ ਵੀ ਬਦਲ ਜਾਵੇ, ਫਰਜ਼ ਕੀਤਾ, ਇੱਕ ਗੱਲ ਹੋਰ ਕਲੀਅਰ ਕਰ ਦੇਣਾ ਚਾਹੁੰਦਾ ਮੈਂ, ਜੇ ਰਾਜ ਬਦਲ ਵੀ ਜਾਵੇ ਅਸੀਂ ਵਿਸ਼ਵਾਸ ਇਹਨਾਂ ਤੇ ਵੀ ਨਹੀਂ ਕਰਦੇ ਜਿਹਨਾਂ ਨੂੰ ਕੱਲ੍ਹ ਨੂੰ ਰਾਜ ਦੇ ਦਾਂਗੇ, ਖਬਰ ਉਹ ਵੀ ਇਹੀ ਕੰਮ ਕਰਨ ਲੱਗਣ। ਅਸੀਂ ਸੰਗਤ ਦੀ ਪਾਵਰ ਇੰਨੀ ਰੱਖਣੀ ਹੈ ਬਣਾ ਕੇ। ਪਹਿਲੀ ਗੱਲ ਤਾਂ ਜਿਹੜੇ ਲੀਡਰ ਬਣਨੇ ਨੇ ਉੱਤੋਂ ਬਣਨੇ ਹੀ ਨਹੀਂ, ਥੱਲੇ ਖਾਪ ਪੰਚਾਇਤਾਂ ਕੋਲ ਪਾਵਰ ਚਲੀ ਜਾਵੇ ਸਾਰੀ। ਜਿਵੇਂ ਪਹਿਲਾਂ ਸਾਡਾ ਚੱਲਦਾ ਸੀ ਕੰਮ, ਆਹ ਸਾਡਾ ਸਿਸਟਮ ਦਿੱਤਾ ਸਾਨੂੰ ਅੰਗਰੇਜ਼ਾਂ ਨੇ, ਸ਼ੈਤਾਨ ਨੇ। ਇਹ ਸਿਸਟਮ ਹੈ ਸਾਡੇ ਹੱਕ 'ਚ ਨਹੀਂ, ਸੰਵਿਧਾਨ ਹੈ ਹੱਕ 'ਚ ਨਹੀਂ। ਸਾਰੀ ਪਾਵਰ ਥੱਲੇ ਖਾਪ ਪੰਚਾਇਤਾਂ ਕੋਲ, ਜਿੰਨੇ ਮੁਕੱਦਮੇ ਝਗੜੇ ਸਭ ਖਾਪ ਪੰਚਾਇਤਾਂ 'ਚ ਨਿਬੜ ਜਾਣ। ਸਾਨੂੰ ਨਾ ਪੁਲਿਸ ਦੀ ਲੋੜ ਹੈ, ਨਾ ਸਾਨੂੰ ਅਦਾਲਤਾਂ ਦੀ ਲੋੜ ਹੈ, ਸਾਨੂੰ ਲੋੜ ਹੀ ਨਹੀਂ ਕਿਸੇ ਚੀਜ਼ ਦੀ। ਔਰ ਘਰਾਂ 'ਚ ਨਿਬੜ ਸਕਦੇ ਨੇ, ਨਿਬੜਦੇ ਰਹੇ ਨੇ, ਹੁਣ ਵੀ ਨਿਬੜ ਸਕਦੇ ਨੇ। ਹੁਣ ਵੀ ਤਾਂ ਕਹਿੰਦੇ ਨੇ ਵੀ ਤੁਸੀਂ ਰਾਜੀਨਾਮੇ ਕਰਵਾਓ, ਇੰਨੇ ਕਰੋੜ ਮੁਕੱਦਮੇ ਪਏ ਨੇ।
ਸਾਰਾ ਸੰਵਿਧਾਨ ਖਤਮ ਕਰਨਾ ਪਊਗਾ। ਇਹ ਮੈਂ ਕਿਹਾ ਵੀ ਹੋਇਆ, UNO ਦਾ ਏਜੰਡਾ ਵੀ 2030 ਹੈ ਵੀ ਸਾਰੇ ਧਰਮ ਇਕੱਠੇ ਹੋਣ। ਪਹਿਲਾਂ ਤਾਂ ਧਰਮ ਇੱਕ ਹੈ, ਸੋ ਕਾਲਡ ਧਰਮ ਨੇ ਜਿਹੜੇ ਇੱਕੋ ਧਰਮ ਬਣਾਉਣ। ਇੱਕ ਧਰਮ ਕਿਆ ਹੈ? ਨੇਕ ਨੀਅਤੀ ਧਰਮ ਹੈ, 100% ਇਮਾਨਦਾਰ ਹੈ ਜਿਹੜਾ ਉਹ ਧਾਰਮਿਕ ਹੈ। ਇਮਾਨਦਾਰੀ ਹੀ ਧਰਮ ਹੈ, ਬੇਈਮਾਨੀ ਵਾਸਤੇ ਕੋਈ ਜਗ੍ਹਾ ਹੀ ਨਹੀਂ ਧਰਮ 'ਚ। ਬੇਈਮਾਨੀ ਛੱਡਣੀ ਅਸੀਂ, ਤਿਆਗਣੀ ਹੈ, ਹੇਰਾ ਫੇਰੀ ਤਿਆਗਣੀ ਹੈ, ਸਵਾਰਥ ਤਿਆਗਣਾ ਅਸੀਂ, ਲੋਭ ਲਾਲਚ ਤਿਆਗਣਾ। ਜਿਹੜੇ ਤਿਆਗ ਦੇਣ ਉਹ ਇਹਨਾਂ ਨੂੰ ਇਕੱਠੇ ਰੱਖਣ ਵੀ ਭਾਈ ਇਕੱਠੇ ਰਹੋ। ਜਿਹੜੀ ਕਿਸੇ ਗਲਤੀ ਫਲਤੀ ਉਹਨੂੰ ਸਮਝਾਉਣਾ ਬਈ ਇਹ ਨਹੀਂ ਕੰਮ ਕਰਨਾ। ਜੇ ਇਹਨਾਂ ਦੇ ਆਪਸ ਵਿੱਚ ਮਤਭੇਦ ਨੇ ਦੂਰ ਕਰਨ, ਵੀ ਮਤਭੇਦ ਦੂਰ ਕਰੋ। ਇਹ ਨਾਲੇ ਹੁਣ ਸਿੱਖਾਂ ਦਾ ਮਸਲਾ ਨਹੀਂ ਰਿਹਾ, ਪੰਜਾਬ ਦਾ ਮਸਲਾ ਨਹੀਂ ਰਿਹਾ, ਇਹ ਪੂਰੇ ਇੰਡੀਆ ਦਾ ਮਸਲਾ ਹੈ। ਤੁਹਾਡੇ ਖਾਲਿਸਤਾਨ ਨੂੰ ਕਿਸੇ ਨੇ ਨਹੀਂ ਮੰਨਣਾ, ਤਾਂ ਕੱਲ੍ਹ ਨੂੰ ਹੈਦਰੀ ਝੰਡਾ ਲੈ ਕੇ ਮੁਸਲਮਾਨ ਆ ਜਾਣਗੇ। ਅੱਜ ਤੁਸੀਂ ਆਪਣਾ ਲਈ ਫਿਰਦੇ ਹੋ, ਹਿੰਦੂਆਂ ਦੇ ਵੀ ਝੰਡੇ ਨੇ, ਤੁਸੀਂ ਤਾਂ ਉਹੀ ਗਾਹ ਪਾ ਦੋਗੇ ਝੰਡਿਆਂ ਦਾ। ਕੋਈ ਝੰਡਾ ਨਹੀਂ ਹੈ ਕਿਸੇ ਧਰਮ ਦਾ। ਧਰਮ ਦੇ ਝੰਡੇ ਨਹੀਂ ਹੁੰਦੇ, ਨਿਸ਼ਾਨ ਇਹ ਤਾਂ ਲੜਾਈ ਵਾਸਤੇ ਹੁੰਦੇ ਨੇ। ਇਹ ਨਿਸ਼ਾਨ ਅਸੀਂ ਜਦ ਲੈ ਕੇ ਚੜ੍ਹਦੇ ਤੇ ਜਾਂ ਅਸੀਂ ਲੜਨਾ ਹੁੰਦਾ ਸੀ। ਹੁਣ ਸਾਡੀ ਲੜਾਈ ਕਾਹਦੇ ਨਾਲ ਹੈ? ਉਹ ਲੜਾਈ ਸੀ ਸਾਡੀ ਹੋਂਦ ਦੀ, ਅਸੀਂ ਲੜਾਈ ਲੜਦੇ ਤੇ ਹੋਂਦ ਦੀ, ਸਾਨੂੰ ਖਤਮ ਕਰਨਾ ਚਾਹੁੰਦੇ ਸੀ। ਅੱਜ ਤਾਂ ਸਾਡੇ ਧਰਮ ਨੂੰ ਦੁਨੀਆ ਨੇ ਮੰਨ ਲਿਆ। ਅੱਜ ਅਸੀਂ ਜਿੱਤੇ ਹਾਂ ਬਿਨਾਂ ਲੜੇ ਤੇ ਲੜਾਈ। ਲੜਾਈ ਉਹ ਹੁੰਦੀ ਹੈ ਜਿਹੜੀ ਬਿਨਾਂ ਲੜੇ ਤੇ ਜਿੱਤੇ। ਬਿਨਾਂ ਲੜੇ ਤੇ ਲੜਾਈ ਕਿਵੇਂ ਜਿੱਤੀ ਜਾਂਦੀ ਹੈ? ਕਹਿੰਦੇ ਗਾੜੇ ਗੜਾਨ ਕੋ ਤੋੜਨ ਹਾਰ ਸੁਬਾਤਨ ਹੀ ਚੱਕ ਚਾਰ ਲਵਈਆ। ਜਿਹੜੇ ਗਾੜੇ ਗੜ੍ਹ ਨੇ ਨਾ ਪੂਰੇ ਭਰਮ ਦੇ ਗੜ੍ਹ, ਉਹਨਾਂ ਨੂੰ ਤੋੜ ਦਈਦਾ ਹੁੰਦਾ ਹੈ। ਹਿੰਦੂ ਮਤ ਧਰਮ ਭਰਮ ਦਾ ਗੜ੍ਹ ਹੈ। ਭਰਮ ਦੇ ਕਿਲੇ ਵਿੱਚ ਬੰਦ ਕੀਤਾ ਹਿੰਦੂ, ਉਹਨਾਂ ਕੀਤਾ ਪਿਆ। ਇਹਨੂੰ ਬਾਹਰ ਕੱਢਣਾ, ਇਹਦਾ ਭਰਮ ਦੂਰ ਕਰਨਾ, ਇਹ 'ਚ ਗਿਆਨ ਦੀ ਰੋਸ਼ਨੀ ਪੈਦਾ ਕਰਨੀ ਹੈ ਸਾਰਿਆਂ 'ਚ। ਗਿਆਨ ਦੀ ਰੋਸ਼ਨੀ ਤੁਸੀਂ ਛੱਡੋਗੇ ਔਗਣ ਆਪਣੇ, ਬੁਰਾਈਆਂ ਗਿਆਨ ਦੀ ਰੋਸ਼ਨੀ ਛੱਡਣਗੀਆਂ। ਉਹ ਲੋਭ ਨੂੰ ਕਹਿੰਦੇ ਮਾੜਾ, ਲੋਭ ਅੰਦਰ ਲੁਕੋਈ ਬੈਠੇ ਹੋ। ਕ੍ਰੋਧ ਨੂੰ ਕਹਿੰਦੇ ਹੋ ਮਾੜਾ, ਕ੍ਰੋਧ ਕੋਈ ਛੱਡਦਾ ਹੀ ਨਹੀਂ। ਹੰਕਾਰ ਨੂੰ ਕਹਿੰਦੇ ਹੋ ਮਾੜਾ, ਹੰਕਾਰ ਨਾਲ ਸਭ ਤੋਂ ਪ੍ਰੇਮ ਹੈ, ਹਰੇਕ ਉੱਚਾ ਬਣਨਾ ਚਾਹੁੰਦਾ।
ਇਹਦੇ ਨਾਲ ਪ੍ਰੇਮ ਕਿਉਂ ਨਾ ਔਗਣਾਂ ਨਾਲ? ਇਹ ਤਾਂ ਔਗਣ ਨੇ, ਇਹਨਾਂ ਨਾਲ ਪ੍ਰੇਮ ਹੈ, ਨਾਲੇ ਅਸੀਂ ਧਾਰਮਿਕ ਹਾਂ। ਇਹ ਕੋਈ ਧਰਮ ਨਹੀਂ ਜਿਹੜੇ ਪ੍ਰੇਮ ਸਿਖਾਉਂਦੇ ਨੇ ਇਹਨਾਂ ਨਾਲ। ਕਾਮ, ਕ੍ਰੋਧ, ਲੋਭ, ਮੋਹ ਨਾਲ ਪ੍ਰੇਮ, ਜਿਹੜੇ ਇਹਨਾਂ ਨੂੰ ਦੁਸ਼ਮਣ ਨਹੀਂ ਮੰਨਦੇ ਧਰਮ, ਉਹ ਧਰਮ ਨਹੀਂ ਹੈ। ਜਿਹੜੇ ਦੁਸ਼ਮਣ ਮੰਨਦਾ ਧਰਮ ਉਹ ਹੈ, ਉਹ ਇੱਕੋ ਹੀ ਧਰਮ ਹੈ, ਉਹ ਹੈ ਵੇਦ ਧਰਮ, ਜਿਹੜਾ ਦੁਸ਼ਮਣ ਮੰਨਦਾ। ਉਹ ਧਰਮ ਤੇ ਬਿਨਾਂ ਸਭ ਦੁਨੀਆ ਅਗਿਆਨਤਾ ਚ ਹੈ। ਜਿਹਦੇ ਕੋਲ ਉਹ ਧਰਮ ਹੁੰਦਾ, ਉਹ ਗਾੜ੍ਹੇ, ਉਹ ਕੌਣ ਹੁੰਦਾ? ਉਹ ਗੁਰਮੁਖ ਹੁੰਦਾ। ਉਹੀ ਗੁਰਸਿੱਖ ਹੈ, ਉਹੀ Khalsa ਹੈ, Kabir ਹੈ, ਉਹੀ ਭਗਤ ਹੈ, ਉਹੀ ਸੰਤ ਹੈ, ਉਹੀ ਸਾਧ ਹੈ, ਉਹਦੇ ਕਿੰਨੇ ਹੀ ਨਾਂ ਨੇ, ਉਹੀ ਔਲੀਆ ਹੈ, ਉਹੀ ਫਕੀਰ ਹੈ, ਸਾਰੇ ਨਾਂ ਉਹਦੇ ਹੀ ਨੇ, ਆਪਣੀ ਆਪਣੀ ਭਾਸ਼ਾ 'ਚ ਨਾਂ ਨੇ। ਉਹ ਕੌਣ ਹੈ? ਗਾੜ੍ਹੇ ਗੜਾਨ ਕੋ ਤੋੜਨ ਹਾਰ, ਜਿਹੜੇ ਗਾੜ੍ਹਾ ਭਰਮ ਦਾ ਗੜ੍ਹ ਤੋੜ ਦਿੰਦੇ ਨੇ ਨਾ, ਗਾੜ੍ਹੇ ਭਰਮ ਦਾ ਗੜ੍ਹ ਵੀ ਤੋੜ ਦਿੰਦੇ ਨੇ ਨਾ। ਭਰਮ ਕੇ ਪਰਦੇ ਸਤਿਗੁਰ ਖੋਲੇ, ਜਿਹੜਾ ਖੋਲ੍ਹ ਦਿੰਦਾ, ਸੋ ਬਾਤਨ ਹੀ ਚੱਕ ਚਾਰ ਲਬਈਆ, ਉਹ ਗੱਲਾਂ ਬਾਤਾਂ ਕਰਕੇ ਹੀ ਚਾਰੇ ਚੱਕ ਜਿੱਤ ਲੈਂਦੇ ਨੇ, ਸਾਰੀ ਦੁਨੀਆ ਫਤਿਹ ਕਰ ਲੈਂਦੇ ਨੇ। ਉਹ ਕਿਹਨੇ ਕੀਤੀ? ਉਹ ਕੀਤੀ ਦੱਤਾਤਰੇਯ ਨੇ, ਉਹ ਕੀਤੀ ਪਾਰਸਨਾਥ ਨੇ। ਕੋਈ ਲੜਾਈ ਦੱਸੋ ਕਦ ਲੜੀ ਹੈ ਸਾਰੀ ਦੁਨੀਆ ਤੇ? ਉਹ 10 ਅਵਤਾਰ ਹੋਏ ਨੇ, ਉਹਨਾਂ ਨੇ ਕੀਤੀ ਹੈ। ਹੁਣ ਕਲਕੀ ਅਵਤਾਰ ਹੋਊ, ਫਿਰ ਕਰੂਗਾ। ਗੱਲਾਂ ਬਾਤਾਂ ਨਾਲ ਸਾਰਿਆਂ ਨੂੰ ਮਨਾਇਆ, ਸਮਝਾ ਕੇ, ਗੱਲਾਂ ਬਾਤਾਂ ਨਾਲ ਕੀ, ਸਮਝਾ ਕੇ ਵੀ ਭਾਈ ਆਹ ਫਾਇਦੇ ਚ ਆਪਣੇ, ਆਹ ਨੁਕਸਾਨ ਚ ਹੈ। ਜੇ ਤੁਸੀਂ ਚਾਹੁੰਦੇ ਹੋ ਕਿ ਆਹ ਸੰਸਾਰ ਜੰਨਤ ਬਣ ਜਵੇ, ਜੰਨਤ ਹੋਰ ਕਿਤੇ ਨਹੀਂ ਹੈ। ਦੋਏ ਲੋਕ ਨੇ, ਲੋਕ ਤਾਂ ਤਿੰਨ ਨੇ, ਜਹਾਨ ਦੋ ਨੇ, ਜਹਾਨ ਦੋ ਨੇ। ਇੱਕ ਤਾਂ ਜਹਾਨ ਆ ਹੈ, ਇੱਕ ਜਿਹਨੂੰ ਅਸੀਂ ਪਰਲੋਕ ਕਹਿੰਦੇ ਹਾਂ, ਉਹ ਜਹਾਨ ਹੈ। ਅਸੀਂ ਕਹਿੰਦੇ ਹਾਂ ਲੋਕ ਪਰਲੋਕ, ਅਸੀਂ ਹਿੰਦੀ 'ਚ ਲੋਕ ਪਰਲੋਕ ਕਹਿੰਦੇ ਹਾਂ, ਉਹ ਦੋ ਜਹਾਨ ਕਹਿੰਦੇ ਨੇ ਮੁਸਲਮਾਨ, ਇੱਕੋ ਹੀ ਗੱਲ ਹੈ। ਇੱਕ ਤਾਂ ਜਹਾਨ ਹੈ ਇੱਥੇ, ਇਹ ਨਰਕ ਹੈ, ਇਹ ਨਰਕ ਹੈ, ਇੱਥੇ ਸੁੱਟਿਆ ਨਾ ਆਦਮ ਨੂੰ, ਉਹ ਕੀ ਹੈ? ਉਹ ਜੰਨਤ ਹੈ, ਸੁਰਗ ਨਹੀਂ ਹੈ, ਉਹ ਜੰਨਤ ਹੈ। ਸੁਰਗ ਨਰਕ ਇਹਦੇ ਵਿੱਚ ਹੈ। ਇੱਥੇ ਜਿਹੜਾ ਸੁਖੀ ਹੈ, ਧਾਰਮਿਕ ਹੈ ਜਿਹੜਾ, ਜਿਹਨੂੰ Peace ਆਫ Mind ਹੈ, ਉਹ ਸੁਰਗ ਹੈ, ਉਹਦੇ ਅੰਦਰ ਸੁਰਗ ਹੈ। ਜਿਹਨੂੰ Peace ਆਫ Mind ਨਹੀਂ ਹੈ, ਉਹ ਨਰਕ ਹੈ। ਨਰਕ ਸੁਰਗ ਇੱਥੇ ਹੀ ਨੇ। ਇਹਨਾਂ ਦੋਹਾਂ ਤੋਂ ਬਚ ਕੇ ਆਪਾਂ ਨੇ ਜੰਨਤ ਜਿਹੜੀ ਹੈ ਉੱਥੇ ਜਾਣਾ ਨਾ, ਆਪਣੇ ਨਿਜ ਘਰ ਜਾਣਾ, ਸੱਚਖੰਡ ਜਿਹਨੂੰ ਆਪਾਂ ਕਹਿੰਦੇ ਹਾਂ।
ਹੁਣ ਦੋ ਲੋਕ ਨੇ, ਉਹ ਲੋਕ ਤਾਂ ਅਲੋਕ ਹੀ ਕਹਿੰਦੇ ਨੇ ਉਹਨੂੰ, ਅਸਲ 'ਚ ਦੋ ਜਹਾਨ ਨੇ। ਉਹ ਜਿਹੜਾ ਲੋਕ ਆ ਉੱਥੇ ਤਾਂ ਸਾਰੇ ਹੀ, ਉੱਥੇ ਤਾਂ ਕੋਈ ਝਗੜਾ ਹੈ ਹੀ ਨਹੀਂ ਕਿਸੇ ਦਾ, ਉੱਥੇ ਏਕਤਾ ਹੈ, ਸਾਡੇ ਏਕਤਾ ਹੈ ਨਹੀਂ। ਇੱਕ ਨਹੀਂ ਹੈ ਉੱਥੇ, ਵੰਡ ਨਹੀਂ ਹੈ, ਏਕਤਾ ਹੈ ਸਾਰਿਆਂ 'ਚ, ਇੱਕੋ ਹੀ ਰੂਪ ਨੇ ਸਾਰੇ, ਇੱਕੋ ਹੀ ਗੱਲ ਹੈ ਸਾਰਿਆਂ ਦੀ, ਇੱਕੋ ਹੀ ਸੋਚ ਹੈ ਸਾਰਿਆਂ ਦੀ, ਸਾਰਿਆਂ ਦੇ ਦਿਲ ਮਿਲੇ ਹੋਏ ਨੇ। ਜਿਵੇਂ ਪਾਣੀ ਨਾਲ ਪਾਣੀ ਮਿਲ ਜਾਂਦਾ, ਜਿੰਨਾ ਮਰਜ਼ੀ ਲਿਆਓ ਮਿਲ ਜਾਂਦਾ ਨਾ, ਐਵੇਂ ਜਿੰਨੇ ਮਰਜ਼ੀ ਹੋਣ ਮਿਲੇ ਹੋਏ ਨੇ, ਇੱਕ ਦੂਜੇ ਨਾਲ ਲੜਾਈ ਨਹੀਂ, ਕੋਈ ਝਗੜਾ ਹੀ ਨਹੀਂ। ਇੱਥੇ ਝਗੜਾ ਕਿਵੇਂ ਖਤਮ ਹੋਵੇ? ਇੱਥੇ ਝਗੜਾ ਖਤਮ ਹੋਣਾ ਸੀ ਜੇ ਅਸੀਂ ਕੁਰਾਨ ਧਰਮ ਨੇ ਸਾਡੇ ਵੇਦ ਨੂੰ ਮੰਨ ਲੈਂਦੇ। ਅਸੀਂ ਝਗੜਦੇ ਹਾਂ, ਪਰਮੇਸ਼ਰ ਦੀ ਔਲਾਦ ਹੈ, ਉਹਨੇ ਸਾਨੂੰ ਸਿੱਖਿਆ ਦਿੱਤੀ ਗ੍ਰੰਥਾਂ ਦੇ ਰਾਹੀਂ, ਅਵਤਾਰ ਭੇਜ ਕੇ ਸਿੱਖਿਆ ਦਿੱਤੀ ਵੀ ਭਾਈ ਆਹ ਕੰਮ ਜੇ ਕਰੋਗੇ, ਐ ਰਾਹ ਚੱਲੋਗੇ ਦੁੱਖ ਨੇ, ਐ ਰਾਹ ਚੱਲੋਗੇ ਸੁੱਖ ਨੇ। ਪਰ ਜਿਹੜੇ ਤਾਂ ਮੰਨ ਲੈਂਦੇ ਨੇ ਉਹ ਸੁੱਖ ਹੋ ਜਾਂਦਾ ਉਹਨਾਂ ਨੂੰ, ਜਿਹੜੇ ਨਹੀਂ ਮੰਨਦੇ ਨੇ ਉਹ ਦੁਖੀ ਨੇ। ਮੰਨਣ ਨਹੀਂ ਦਿੰਦੀ ਸਾਨੂੰ ਸਾਡੀ ਅਕਲ, ਧਰਮ ਨੂੰ ਸਾਡੀ ਅਕਲ ਨਹੀਂ ਮੰਨਣ ਦਿੰਦੀ। ਆਪਣੀ ਅਕਲ ਨੂੰ ਹਰੇਕ ਬੜੀ ਸਮਝਦਾ, ਹੰਕਾਰ ਹੈ ਇਹਦਾ। ਇਸ ਕਰਕੇ ਆਪਣੀ ਅਕਲ ਵਾਲੇ ਜਿਹੜੇ ਨੇ ਨਾ ਥੋੜ੍ਹੇ ਜਿਹੇ, ਉਹਨੂੰ ਥੋੜ੍ਹਾ ਪਿੱਛੇ ਰੱਖ ਕੇ Guru ਦੀ ਜਿਹੜੀ ਅਕਲ ਹੈ, ਧਰਮ ਦੀ ਜਿਹੜੀ ਸਾਨੂੰ ਸਿੱਖਿਆ, ਉਹਦੇ ਵੱਲ ਜੇ ਧਿਆਨ ਦਈਏ, ਉਹਨੂੰ ਸਮਝੀਏ, ਆਪਣੀ ਅਕਲ ਨੂੰ ਪਿੱਛੇ ਰੱਖ ਕੇ, ਆਪਣੀ ਅਕਲ ਨਾਲ ਨਾ ਉਹਨੂੰ ਸਮਝੀਏ, ਉਸ ਅਕਲ ਨੂੰ ਤੋਂ ਸਿੱਖਿਆ ਲਈਏ, ਆਪਣੀ ਅਕਲ ਨੂੰ ਆਪਣੀ ਅਕਲ ਦੇ ਵਿੱਚ ਚੇਂਜ ਲਿਆਈਏ ਉਹਦੇ ਉਸ ਅਕਲ ਨਾਲ, Gurmat ਨਾਲ। Gurmat ਦਾ ਅਸਰ ਜਦ ਸਾਡੇ ਤੇ ਪਊ, ਗੁਰਸਿੱਖ ਬਣਾਂਗੇ, ਫਿਰ ਸਾਡੇ 'ਚ ਏਕਤਾ ਹੋਊਗੀ। ਉਹ ਏਕਤਾ ਆਈ ਸੀ ਖਾਲਸੇ 'ਚ, ਤਾਂ ਇਕੱਠੇ ਲੜੇ। ਜਦ ਉਹ ਛੱਡਤੀ ਨਾ ਅਸੀਂ ਜਿਉਂ-ਜਿਉਂ Gurmat ਆ ਫਿਰਦੇ ਨੇ ਅਕਾਲੀ ਸਿੱਖ ਨੇ। ਉਹ ਜਦ ਤੁਸੀਂ ਇਹ ਮੰਨ ਲਿਆ ਅਕਾਲੀਆਂ ਨੇ ਵੀ ਪ੍ਰਚਾਰ ਅਸੀਂ ਗਲਤ ਕੀਤਾ ਹੈ, ਆ ਜਿਹੜੇ ਮੁੰਡੇ ਭੁੜਕਦੇ ਨੇ ਸਿੱਖ ਹੋਏ, ਇਹਨਾਂ ਨੂੰ Sikhi ਦੱਸੀ ਕਿਹਨੇ ਹੈ? ਇਹ ਦੱਸਣ ਪਹਿਲਾਂ ਕਿਹੜੀ Sikhi ਹੈ? ਗੁਰਦੁਆਰਾ ਤਾਂ ਮੰਨ ਗਏ ਵੀ ਅਸੀਂ ਪ੍ਰਚਾਰ ਗਲਤ ਕੀਤਾ, ਉਹ ਤੁਸੀਂ ਸੁਣਿਆ ਠੀਕ ਹੈ, ਤੁਹਾਡੇ ਸਾਰੇ ਗਲਤ ਨੇ, ਉਹ ਮੰਨੇ ਹੋਏ ਨੇ। ਤੁਹਾਡੇ ਕੋਲ ਜਿਹੜੀ Sikhi ਉਹ ਦੱਸੋ ਕਿਹੜੀ ਹੈ? ਪਹਿਲਾਂ ਤਾਂ ਵਿਚਾਰ ਕਰੋ ਸਾਡੇ ਨਾਲ ਬੈਠ ਕੇ। ਐਵੇਂ ਤੁਸੀਂ ਬਾਂਹ ਕੱਢ ਕੇ ਝੰਡੇ ਲਈ ਫਿਰੀ ਜਾਂਦੇ ਹੋ ਪਾਗਲਾਂ ਵਾਂਗੂ। ਅੱਗੇ ਨੁਕਸਾਨ ਕਰਾਤਾ, ਹੁਣ ਕਰਾ ਦੋਗੇ, ਸਾਰੀ ਦੁਨੀਆ ਨੂੰ ਦੁਸ਼ਮਣ ਬਣਾ ਦੋਗੇ ਤੁਸੀਂ। ਤੁਸੀਂ ਕਹਿੰਦੇ ਹੋ ਵੀ ਅਸੀਂ ਖਾਲਿਸਤਾਨ ਬਣਾਉਣਾ, ਉਹ ਕਹਿੰਦੇ ਨੇ ਅਸੀਂ ਪਾਕਿਸਤਾਨ ਬਈ ਇਸਲਾਮ ਦੇ ਵਾਲਾ ਦੇਸ਼ ਬਣਾਉਣਾ। ਪਹਿਲਾਂ ਤਾਂ ਤੁਹਾਡੀ ਉਹਨਾਂ ਨਾਲ ਲੜਾਈ ਹੋ ਗਈ, ਉਹ ਤੁਸੀਂ ਉਹਨਾਂ ਨੂੰ ਆਪਣੀ ਗੱਲ ਮਨਾਓ, Sikhi ਤੁਹਾਡੇ ਕੋਲ ਹੈ। ਮੈਂ ਸਾਰਿਆਂ ਨੂੰ ਮਨਾ ਲਈ Sikhi, ਮੈਂ ਕਿਵੇਂ ਮਨਾ ਲਈ ਬਈ? ਮੈਂ ਲੜਿਆ ਕੋਈ? ਜਿਹੜੇ ਤੁਸੀਂ ਲੜਨ ਵਾਲੇ ਹੋ, ਤੁਸੀਂ Sikhi ਦਾ ਨੁਕਸਾਨ ਕਰ, ਤੁਸੀਂ ਆਪ ਹੀ ਸਿੱਖ ਨਹੀਂ ਹੈਗੇ, ਦੂਏ ਨੂੰ ਤਾਂ ਤਾਂ ਬਣਾਓਗੇ, ਪਹਿਲਾਂ ਆਪ ਤਾਂ ਬਣ ਜਾਓ। ਜਾਂ ਤਾਂ ਮੈਨੂੰ ਕਹੋ, ਚਲੋ ਆਪਾਂ ਉੱਥੇ ਬਾਰਡਰ ਤੇ ਬਹਿੰਦੇ ਹਾਂ, ਸੰਗਤ ਸਾਰੀ ਇਕੱਠੀ ਕਰ ਲੈਂਦੇ ਹਾਂ, ਮੈਨੂੰ ਸਾਬਤ ਕਰੋ ਵੀ ਤੂੰ ਗਲਤ ਕਹਿਣਾ ਸਾਨੂੰ। ਦੇਖੋ ਨਾ, ਗੱਲਬਾਤ ਨਾਲੇ ਹੋਊ ਨਾ। ਮੈਨੂੰ ਸਾਬਤ ਕਰੋ ਵੀ ਤੁਸੀਂ ਗਲਤ ਕਹਿੰਦੇ ਹੋ, ਅਸੀਂ ਸਿੱਖ ਹਾਂ। ਨਹੀਂ, ਚੁੱਪ ਕਰਕੇ Sikhi ਸਮਝ ਲਓ। ਜੇ ਨਹੀਂ ਸਮਝਣੀ, ਬੋਲਣਾ ਤਾਂ ਬੰਦ ਕਰ ਦਿਓ, ਨੁਕਸਾਨ ਤਾਂ ਨਾ ਕਰੋ, ਚੁੱਪੇ ਕਰ ਜਾਓ, ਸੁਣੇ ਲਓ। ਲੋਕਾਂ ਨੂੰ ਸਿੱਖ ਬਣ ਲੈਣ ਦਿਓ, ਦੁਨੀਆ ਬਣਨ ਨੂੰ ਤਿਆਰ ਹੈ, ਸਿੱਖ ਤੁਸੀਂ ਨਹੀਂ ਬਣਨਾ। ਜੇ ਤੁਸੀਂ ਬਣਨਾ ਹੋ ਭਾਈ ਬਣ ਜਾਓ, ਨਹੀਂ ਬਣਨਾ ਹੋ ਨਾ ਬਣਿਓ, ਪਰ ਸੁਣ ਤਾਂ ਲੈਣ ਦਿਓ ਲੋਕਾਂ ਨੂੰ ਕੀ ਗੱਲ ਹੈ। ਸਿੱਖ ਲੀਡਰਸ਼ਿਪ ਰਹੂਗੀ, Sikhi ਦਾ ਸੰਵਿਧਾਨ ਸਭ ਤੋਂ ਰਹੂਗਾ, ਸਾਰੇ ਮੰਨਦੇ ਨੇ, ਮੰਨ ਲੈਣ ਦਿਓ। ਤੁਸੀਂ ਉਹਨੂੰ Sikhi ਨੂੰ ਬਦਨਾਮ ਨਾ ਕਰੋ। ਉਹ ਮੰਨਣ ਨੂੰ ਤਿਆਰ ਨੇ ਸਾਰੇ। ਤੁਹਾਡੇ ਵਾਲੀ ਸਿੱਖੀ ਨੂੰ ਨਹੀਂ ਕੋਈ ਮੰਨਦਾ ਜਿਵੇਂ ਤੁਸੀਂ ਮਨਾਉਂਦੇ ਹੋ। ਤੁਸੀਂ ਤਾਂ ਆਪੇ ਨਹੀਂ ਮੰਨੀ ਹੋਈ Sikhi. ਇਸ ਕਰਕੇ ਮੈਂ ਖੁਦ ਹੁਣ ਅਸੀਂ ਖੁਦ ਜਾਵਾਂਗੇ ਬਾਰਡਰ ਤੇ, ਉਹਨਾਂ ਨੂੰ ਦੱਸਾਂਗੇ ਭਾਈ Sikhi ਆ ਹੈ। ਜਾਟ ਤਾਂ ਸਿੱਖ ਬਣਨਾ ਚਾਹੁੰਦੇ ਨੇ ਨਾ, ਉਹਨਾਂ ਨੂੰ ਦੱਸਾਂਗੇ। ਮੁਸਲਮਾਨਾਂ ਨੂੰ, ਉਹ ਕਹਿੰਦੇ ਸਾਨੂੰ ਦੱਸੋ Sikhi ਕੀ ਹੈ। ਆ ਦੂਏ ਹਿੰਦੂ ਕਹਿੰਦੇ ਸਾਨੂੰ ਦੱਸੋ ਕੀ ਹੈ। ਤੇ ਉਹਨਾਂ ਨੂੰ ਦੱਸ ਦਾਂਗੇ, ਤੁਸੀਂ ਸੁਣਦੇ ਸੁਣੇ ਲਿਓ, ਬਣਨਾ ਉਹ ਬਣ ਜਿਓ, ਨਹੀਂ ਬਣਨਾ ਉਹ ਚੁੱਪ ਕਰ ਜਿਓ। ਨਾਲੇ ਮਿਲਾ ਕੇ ਦੇਖਿਓ ਵੀ ਉਹ ਚੰਗੇ ਨੇ ਕਿ ਤੁਸੀਂ ਚੰਗੇ ਹੋ, ਫਿਰ ਆਪੇ ਨੀਵੀਂ ਪੈ ਜੂਗੀ। ਇਸ ਕਰਕੇ ਇਕੱਠੇ ਰਹਿਣਗੇ ਜਦ ਜਦ ਸਵਾਰਥ ਤੋਂ ਉੱਤੇ ਉੱਠਣਗੇ। ਸਾਨੂੰ ਕੋਈ ਨਹੀਂ ਚੀਜ਼ ਚਾਹੀਦੀ, ਕੋਈ ਲੀਡਰ ਨਹੀਂ ਚਾਹੀਦੀ, ਮੈਨੂੰ ਨਹੀਂ ਕੋਈ ਚਾਹੀਦਾ। ਮੈਨੂੰ ਇਹ ਚਾਹੀਦਾ ਬਈ ਜਿਹੜੀ ਸ਼ਾਂਤੀ ਵਰਲਡ ਦੇ ਵਿੱਚ ਸ਼ਾਂਤੀ ਹੋਵੇ, ਸਰਬੱਤ ਦਾ ਭਲਾ ਹੋਵੇ, ਸਮਝਿਆ ਜੀ? ਆ ਜਿਹੜੀ ਮਤਲਬ ਹੈ ਲੁੱਟ ਖਸੁੱਟ ਹੈ ਬੰਦ ਹੋਵੇ, ਸਾਰੇ ਲੋਕ ਧਰਮ ਦਾ ਪ੍ਰਚਾਰ ਹੋਵੇ, ਸਾਰੇ ਸੁਖੀ ਵਸਣ। ਇਹ ਹੋ ਜਾ, ਇਹ ਤੋਂ ਵੱਡੀ ਪ੍ਰਾਪਤੀ ਉਹ ਨਹੀਂ ਹੈ ਮੇਰੇ ਵਾਸਤੇ ਕੁਝ। ਜਿਹੜੇ ਇਹ ਤੋਂ ਖਿਲਾਫ ਨੇ, ਕੌਣ ਨੇ, ਉਹ ਵੀ ਮੈਨੂੰ ਪਤਾ ਹੈ। 2030 ਏਜੰਡਾ ਜਿਹੜਾ ਹੈਗਾ, ਮੈਂ ਉਹਦੇ ਦਾ ਸਪੀਕਰ ਆ, ਮੈਨੂੰ ਪਤਾ ਹੈ ਕੀ ਹੋਇਆ ਹੋਇਆ। ਉਹ ਏਜੰਡੇ ਨੂੰ ਟਾਰਗੇਟ ਕਰਨ ਦਾ ਇਹ ਪ੍ਰੋਗਰਾਮ ਹੈ ਜੋ ਵਰਲਡ ਬੈਂਕ ਕਰ ਰਹੀ ਹੈ। ਅਸਲ 'ਚ ਲੜਾਈ ਕਿਸੇ ਨਾਲ ਨਹੀਂ ਹੈ। ਲੜਾਈ ਮੋਦੀ ਨਹੀਂ ਕਰ ਰਿਹਾ, ਪਿੱਛੇ ਵਰਲਡ ਬੈਂਕ ਕਰਾ ਰਿਹਾ ਉੱਤੇ। ਪਿੱਛੇ ਤਾਂ ਉਹ ਹੈ, ਪਿੱਛੇ ਦੇਖਣਾ ਪਿੱਛੇ ਕੌਣ ਹੈ, ਪਿੱਛੇ ਵਰਲਡ ਬੈਂਕ ਹੈ ਇਹਦੇ। ਇਹਦੇ ਬਸ ਦੀ ਗੱਲ ਹੀ ਨਹੀਂ ਹੈ।
ਜਿਹੜੇ ਸਿਆਣੇ ਬੰਦੇ ਨੇ, ਮੈਂ ਉਹ ਉਗਰਾਹਾਂ, ਉਹ ਕੀ ਨਾਮ ਉਹਦਾ, ਉਹਦੇ ਸੁਣਿਆ ਸਿਰਫ ਮੈਂ ਉਹਦੇ ਇੱਕ ਬਿਆਨ 'ਚ, ਉਹ ਐਡਾ ਸਿਆਣਾ, ਉਹਨੇ ਕਿਹਾ ਵੀ ਲੜਾਈ ਵਰਲਡ ਬੈਂਕ ਨਾਲ ਹੈ, ਹੋਰ ਕਿਸੇ ਲੀਡਰ ਨੇ ਨਹੀਂ ਕਿਹਾ। ਈਵਨ ਇਹਨੂੰ ਪਤਾ ਵੀ ਹੈ ਚਾਹੇ ਰਾਜੇਵਾਲ ਨੂੰ ਵੀ ਲੜਾਈ ਹੈ, ਇਹਨਾਂ ਨੂੰ ਪਤਾ, ਸਿਆਣੇ ਨੇ, ਪਰ ਕਈ ਗੱਲਾਂ ਕਹਿਣੀਆਂ ਨਹੀਂ ਚਾਹੁੰਦੇ। ਉਹ ਐਡੇ ਸਿਆਣੇ ਬੰਦੇ ਨੇ ਇਹ, ਔਰ ਵਿਚਾਰੇ ਡਰਦੇ ਵੀ ਫਿਰਦੇ ਨੇ, ਇਲਜ਼ਾਮ ਵੀ ਲਾਈ ਜਾਂਦੇ ਹੋ ਤੁਸੀਂ। ਤੁਸੀਂ ਦੇਖਦੇ ਨਹੀਂ ਬੜਾ ਕੌਣ ਹੈ, ਛੋਟੇ ਬੜੇ ਤੁਹਾਨੂੰ ਪਤਾ ਹੀ ਨਹੀਂ। ਉਹ ਜਵਾਬ ਤਾਂ ਨਹੀਂ ਦਿੰਦੇ ਵੀ ਫੁੱਟ ਨਾ ਪੈ ਜਾਵੇ। ਕਿੰਨਾ ਕੁ ਚਿਰ ਚੁੱਪ ਕਰੀ ਜਾਵਾਂਗੇ? ਉਹ ਬੋਲਣੇ ਨਾ, ਉਹਨੂੰ ਲੋੜ ਨਹੀਂ ਬੋਲੂਗਾ, ਅਸੀਂ ਬੋਲਾਂਗੇ, ਦੇਖਾਂਗੇ ਭਲਾ ਕਿਹੜਾ ਬੋਲਦਾ। ਸਰਕਾਰਾਂ ਕੋਲ ਬਹੁਤ ਪਾਵਰਾਂ ਹੁੰਦੀਆਂ ਨੇ। ਨਾਲ ਲੜਨਾ ਅਸੀਂ ਕਿਹਦੇ ਨਾਲ? ਉਹ ਵੀ ਤਾਂ ਸਾਡੇ ਹੀ ਨੇ। ਫੌਜ ਸਾਡੀ, ਉਹ ਵੀ ਤਾਂ ਸਾਡੇ ਹੀ ਨੇ, ਪੁਲਿਸ ਵੀ ਸਾਡੀ। ਲੜਾਈ ਸਾਡੀ ਹੈ ਕਿਹਦੇ ਨਾਲ? ਘਰ ਦੇ ਤਾਂ ਹੈਗੇ ਆ, ਸਾਡੇ ਘਰ ਦੇ ਵਿੱਚ ਕਲੇਸ਼ ਹੈ। ਉਹ ਮੋਦੀ ਕਿਹੜਾ ਬਗਾਨਾ ਹੈ? ਉਹ ਸਾਡੇ ਹੀ ਨੇ। ਬੀਜੇਪੀ ਕੋਈ ਬਗਾਨੀ ਹੈ? ਉਹ ਸਾਡੀ ਹੋਈ ਹੈ। ਘਰ 'ਚ ਕਲੇਸ਼ ਹੈ, ਘਰ 'ਚ ਕਲੇਸ਼ ਹੈ ਜੀ, ਘਰ 'ਚ ਬਹਿ ਕੇ ਨਿਬੇੜਨਾ। ਕਸੂਰ ਕਿਹਦੇ 'ਚ ਹੈ? ਗੱਲ ਆ ਹੈ, ਤੁਸੀਂ ਲੜਾਈ ਦੀਆਂ ਗੱਲਾਂ ਕਰਦੇ ਹੋ, ਲੜਾਈ ਕਿਹਦੇ ਨਾਲ? ਹਾਂ, ਜਿਹੜਾ ਕੋਈ ਸਿੱਖਿਆ ਦੇ ਰਿਹਾ, ਬਾਹਰੋਂ ਲੈ ਰਿਹਾ, ਜਿਵੇਂ ਮੈਂ ਵਰਲਡ ਬੈਂਕ ਦਾ ਨਾਂ ਲਿਆ, ਅਸੀਂ ਕਿਹਾ ਵੀ ਤੂੰ ਵਰਲਡ ਬੈਂਕ ਦੇ ਕਹੇ ਤੇ ਚੱਲਦਾ। ਉਹਨੂੰ ਵਾਰਨਿੰਗ ਦਿੱਤੀ ਹੈ ਵੀ ਸਾਨੂੰ ਪਤਾ ਹੈ ਤੇਰੇ 'ਚ ਬੋਲਦਾ ਕੌਣ ਹੈ, ਤੇਰਾ ਕਿਹੜਾ ਯਾਰ ਬੋਲਦਾ ਸਾਨੂੰ ਪਤਾ, ਵੀ ਤੈਨੂੰ ਕਿਤੇ ਭਰਮ ਨਾ ਹੋਵੇ ਵੀ ਇਹਨਾਂ ਨੂੰ ਪਤਾ ਨਹੀਂ ਵੀ ਕੌਣ ਬੋਲਦਾ ਤੇਰੇ 'ਚ। ਸਾਨੂੰ ਪਤਾ ਤੇਰੇ 'ਚ ਕੌਣ ਬੋਲਦਾ। ਤੂੰ ਭਾਈ ਉਹਦੀ ਬੋਲੀ ਬੋਲਣੀ ਬੰਦ ਕਰ ਦੇ, ਘਰਦਿਆਂ ਦਾ ਬਣ ਜਾ, ਬਗਾਨਿਆਂ ਦਾ ਨਹੀਂ ਬਣੀਦਾ। ਬਗਾਨੇ ਨਹੀਂ ਬਣਾਉਂਦੇ ਹੁੰਦੇ ਆਪਣਾ, ਘਰਦਿਆਂ ਦਾ ਬਣ ਕੇ ਰਹੀਦਾ। ਬਾਕੀ ਕਿਤੇ ਨਹੀਂ ਜਾਂਦਾ ਮੋਰਚਾ। ਮੋਰਚਾ ਠੀਕ ਰਹੂਗਾ, ਪਰਮੇਸ਼ਰ ਕਿਰਪਾ ਕਰੂਗਾ। ਉਹਨੇ ਇਕੱਠੇ ਕੀਤੇ ਨੇ, ਉਹਨੇ ਹੀ ਰੱਖਣੇ ਨੇ। ਬਹੁਤ ਨੇਕ ਆਦਮੀ, ਬਹੁਤ ਚੰਗੇ ਚੰਗੇ ਆਦਮੀ ਆ ਕੇ ਜੁੜੀ ਜਾਂਦੇ, ਜੁੜੇ ਹੋਏ ਨੇ। ਕਿੰਨੇ ਮੈਂ ਸੁਣਦਾ ਮੁੰਡੇ ਫਿਰਦੇ ਨੇ ਦਿਨ ਰਾਤ, ਆਦਮੀ ਕਿੰਨੇ ਬੋਲ ਕੇ ਬਾਹਰ ਆਏ ਹੋਏ ਨੇ। ਜੇ ਚਾਹਣ ਨਾ ਮੁੱਠੀ ਭਰ ਹੈ ਜਿਹੜੇ ਜਵਾਕ ਬੋਲਦੇ ਨੇ ਵਿਗਾੜਨ, ਇਹਨਾਂ ਤੇ ਕੱਖ ਨਹੀਂ ਵਿਗੜਨਾ। ਇਹਨਾਂ ਤੇ ਨਹੀਂ, ਇਹਨਾਂ ਦੇ ਵੱਸ ਦੀ ਗੱਲ ਹੀ ਨਹੀਂ ਹੋਣਾ ਹੈਗੀ। ਇੱਕ ਆਹ ਪੰਜਾਬ ਵਾਲਾ, ਉਹ 84 ਵਾਲਾ ਵੀ 50-100 ਆਦਮੀ ਇਕੱਠਾ ਹੋ ਕੇ ਲਲਾ ਕਰਕੇ ਭਿੰਡਰਾਂ ਵਾਲੇ ਵਾਂਗੂ ਗਾਹਾਂ ਤੁਸੀਂ ਬਣ ਜਾਓਗੇ। ਜਾਂ ਬਣ ਜਾਓ, ਕਰ ਲਓ ਤੁਸੀਂ ਜਿਹੜਾ ਕਰਨਾ। ਇੱਕ ਪਾਸੇ ਹੋ ਗਏ ਜਿਹੜਾ ਥੋਤੇ ਹੁੰਦਾ, ਤੁਸੀਂ ਕਰ ਲਓ, ਦੇਖਾ ਭਲਾ ਉਹ ਦਾਣਾ ਤੜਕੇ ਭੱਠੀ ਢਾ ਦੂਗਾ ਇਹ।
ਸੋ ਇਹ ਗੱਲ ਹੈ, ਇਕੱਠੇ ਰੱਖਾਂਗੇ ਆਪਾਂ ਇਹਨਾਂ ਨੂੰ ਪ੍ਰੇਮ ਨਾਲ। ਜਿਹੜੇ ਤੁਹਾਡੇ ਵਰਗੇ ਅਫਸਰ ਨੇ ਚੰਗੇ, ਉਹਨਾਂ ਨੂੰ ਬੇਨਤੀ ਕਰਾਂਗੇ ਸਾਰਿਆਂ ਨੂੰ ਵੀ ਭਾਈ ਬਾਹਰ ਆਓ, ਆਪਣਾ ਘਰ ਬਚਾਈਏ।
ਹਾਂਜੀ,
ਹੁਣ ਤਾਂ ਤੁਸੀਂ ਘਰੇ ਬਚਾਇਆ, ਉਹ ਬਾਹਰਲਿਆਂ ਤੋਂ ਬਚਾਉਂਦੇ ਤੇ ਹੁਣ ਤੇ ਉਹਨਾਂ ਅੰਦਰਲਿਆਂ ਤੋਂ ਬਚਾ ਲਓ।
ਬਿਲਕੁਲ ਠੀਕ।
ਪਹਿਲਾਂ ਤਾਂ ਬਾਹਰਲਿਆਂ ਤੋਂ ਬਚਾਉਂਦੇ ਰਹੇ ਹੋ ਤੁਸੀਂ, ਹੁਣ ਆ ਜਿਹੜੇ ਘਰ ਦੇ ਵਿੱਚ ਕਲੇਸ਼ ਪਿਆ ਇਹ ਵੀ ਬਚਾ ਲਓ, ਤੁਹਾਡੇ ਬਚਾਉਣ ਦਾ ਹੀ ਹੈ ਇਹ। ਸਾਰਿਆਂ ਨੂੰ ਇਕੱਠੇ ਕਰੋ, ਸਮਝਾਓ ਵੀ ਆਪਾਂ ਇਕੱਠੇ ਬੈਠੀਏ, ਬੈਠ ਕੇ ਇਹਨਾਂ ਨੂੰ ਸਮਝਾਈਏ ਵੀ ਭਾਈ ਆਹ ਰਾਹ ਨਹੀਂ ਆਪਾਂ ਨੂੰ ਚੰਗਾ ਆਪਣੇ ਦੇਸ਼ ਵਾਸਤੇ। ਉਹ ਇੱਕ ਪਾਸੇ ਤਾਂ ਕਹਿੰਦਾ ਭਾਰਤ ਨੂੰ Guru ਬਣਾਉਣਾ ਆ, Guru ਬਣਾਉਣ ਲੱਗਿਆ ਤੂੰ, Guru ਅਸੀਂ ਆਪੇ ਬਣਾ ਦਾਂਗੇ, ਤੂੰ ਚੁੱਪ ਕਰਕੇ ਬਹਿ ਜਾ ਆਰਾਮ ਨਾਲ, ਤੇ ਤੇਰੇ ਬਣ ਜੂ Guru. ਜਲੂਸ ਕੱਢਣ ਲੱਗਿਆ ਸਮਾਂ। ਜਿਹਦੇ ਘਰ 'ਚ ਕਲੇਸ਼ ਹੋਵੇ Guru ਬਣਦਾ। ਲੈ ਸੁਣ ਲਓ, ਜਿਹਦੇ ਆਪਣਾ ਘਰ ਦਾ ਕਲੇਸ਼ ਨਹੀਂ ਮੁੱਕਦਾ ਉਹ ਬਣਦਾ ਵਿਸ਼ਵ Guru. ਘਰ 'ਚ ਕਲੇਸ਼ ਪੈਦਾ ਕਰਦਾ, ਵਿਸ਼ਵ Guru ਬਣਦੇ ਸੁਪਨੇ ਦੇਖਦਾ। ਵਾਹ ਤੇਰੇ ਖਮਨੀ ਕਿਹਾ ਜਾਂ Guru ਬਣੇਗਾ ਤੂੰ, ਮੈਨੂੰ ਤਾਂ ਪਤਾ ਨਹੀਂ। ਉਹ ਕਹਿੰਦੇ ਦੂਆ Guru ਤਾਂ ਨਹੀਂ, ਇੱਕ ਦੂਆ ਵੀ Guru ਹੁੰਦਾ, ਭਰਮ ਪੈਦਾ ਕਰਕੇ ਬੇਵਕੂਫ ਬਣਾ ਕੇ Guru ਬਣਦਾ। ਉਹ ਤਾਂ ਖੈਰ ਹੁਣ ਸਮਾਂ ਗਿਆ, ਬੇਵਕੂਫ ਬਣਾ ਕੇ ਜਿਹੜੇ Guru ਬਣਦੇ ਸੀ ਨਾ, ਉਹ ਸਮਾਂ ਗਿਆ, ਉਹ ਹਿੰਦੂ ਸੀ, ਉਹਨਾਂ ਦਾ ਸਮਾਂ ਨਹੀਂ ਹੁਣ ਰਿਹਾ। ਹੁਣ ਗਿਆਨ Guru ਦਾ ਸਮਾਂ ਹੈ, ਜਿਹੜਾ ਗਿਆਨ ਦੀ ਰੋਸ਼ਨੀ ਹੈ ਉਹ Guru ਬਣੂਗਾ। ਸੂਰਜ ਜਿਹੜਾ ਗਿਆਨ ਦਾ ਚੜਾਊਗਾ ਉਹ Guru ਬਣ ਜਾਊਗਾ। ਗਿਆਨ ਦਾ ਸੂਰਜ ਚੜ੍ਹ ਗਿਆ, ਦੁਨੀਆ ਨੂੰ ਦੀਂਹਦਾ ਵੀ ਹੈ, ਤੇ ਭਾਰਤ ਤਾਂ Guru ਹੀ ਹੈ, ਇਹਨੂੰ Guru ਬਣ ਜਾਣ ਦਿਓ। ਚਲੋ ਜੀ,
ਚਲੋ ਬਾਬਾ ਜੀ, ਉਮੀਦ ਕਰਦਾ ਕਿ ਕੋਈ ਵੀਰ ਰਸ ਵਾਲਾ, ਜਿਵੇਂ ਤੁਸੀਂ ਕਿਹਾ, ਇਨਸਾਨ ਸੁਲਝਿਆ ਬੰਦਾ ਅੱਗੇ ਆਏ, ਬੰਦੇ ਕੁਛ ਅੱਗੇ ਆਉਣ ਤੇ ਇਨਸਾਨੀਅਤ ਦਾ ਭਲਾ ਕਰਨ ਤੇ ਜੋ ਐਜੀਟੇਸ਼ਨ ਚੱਲਦੀ ਪਈ ਕਿਸੇ ਚੰਗੇ ਕੰਮ ਦੇ ਕੰਮ ਆਵੇ। ਤੇ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।